ਪਹਿਲਾ ਕੁਐਸਚਨ ਹੈ, ਪੰਜਾਬ ਦੇ ਕਿਸ ਜ਼ਿਲ੍ਹੇ ਵਿੱਚ ਵੱਧ ਲਿੰਗ ਅਨੁਪਾਤ ਪਾਇਆ ਗਿਆ ਹੈ? ਤਾਂ ਰਾਈਟ ਆਨਸਰ ਹੈ ਇਹਦਾ ਹੁਸ਼ਿਆਰਪੁਰ। ਨੈਕਸਟ ਹੈ, ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਅਨੁਸਾਰ ਪੰਜਾਬ ਦੇ ਸਭ ਤੋਂ ਵੱਧ ਅਤੇ ਸਭ ਤੋਂ ਘੱਟ ਵਸੋਂ ਘਣਤਾ ਵਾਲੇ ਜ਼ਿਲ੍ਹੇ ਕਿਹੜੇ ਹਨ? ਤਾਂ ਰਾਈਟ ਆਨਸਰ ਹੈ ਲੁਧਿਆਣਾ ਅਤੇ ਮੁਕਤਸਰ। ਨੈਕਸਟ ਹੈ, ਜਨਸੰਖਿਆ ਵਾਧੇ ਦੀ ਉੱਚਤਮ ਦਰ ਵਾਲਾ ਜ਼ਿਲ੍ਹਾ ਕਿਹੜਾ ਹੈ? ਤਾਂ ਰਾਈਟ ਆਨਸਰ ਹੈ ਇਹਦਾ ਮੋਹਾਲੀ। ਨੈਕਸਟ ਹੈ, ਪੰਜਾਬ ਦੀ ਤਹਿਸੀਲ ਜਿਸ ਵਿੱਚ ਸ਼ਹਿਰੀ ਵਸੋਂ ਨਹੀਂ ਹੈ? ਤਾਂ ਇਹ ਹੈ ਖਡੂਰ ਸਾਹਿਬ। ਨੈਕਸਟ ਹੈ, ਪੰਜਾਬ ਰਾਜ ਵਿੱਚ ਵੱਧ ਤੋਂ ਵੱਧ ਮੰਤਰੀ ਕਿੰਨੇ ਹੋ ਸਕਦੇ ਹਨ? ਤਾਂ ਰਾਈਟ ਆਨਸਰ ਹੈ ਇਹਦਾ ਅਠਾਰਾਂ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਿੰਨੀ ਵਾਰ ਪੰਜਾਬ ਦੇ ਮੁੱਖ ਮੰਤਰੀ ਰਹੇ? ਤਾਂ ਰਾਈਟ ਆਨਸਰ ਹੈ ਇਹਦਾ ਪੰਜ ਵਾਰ। ਨੈਕਸਟ ਹੈ, ਪੰਜਾਬ ਦਾ ਇਕਲੌਤਾ ਮੁੱਖ ਮੰਤਰੀ ਜੋ ਰਾਮਗੜ੍ਹੀਆ ਭਾਈਚਾਰੇ ਨਾਲ ਸੰਬੰਧਿਤ ਸੀ? ਰਾਈਟ ਆਨਸਰ ਹੈ ਗਿਆਨੀ ਜ਼ੈਲ ਸਿੰਘ। ਪੰਜਾਬ ਵਿੱਚ ਪਹਿਲੀ ਵਾਰ ਰਾਸ਼ਟਰਪਤੀ ਰਾਜ ਕਦੋਂ ਲਾਗੂ ਹੋਇਆ? ਰਾਈਟ ਆਨਸਰ ਹੈ ਇਹਦਾ ਵੀਹ ਜੂਨ ਉੱਨੀ ਸੌ ਇਕਵੰਜਾ। ਆਜ਼ਾਦੀ ਤੋਂ ਬਾਅਦ ਪੰਜਾਬ ਨੂੰ ਕਿੰਨੀ ਵਾਰ ਰਾਸ਼ਟਰਪਤੀ ਰਾਜ ਹੇਠ ਰੱਖਿਆ ਗਿਆ? ਤਾਂ ਰਾਈਟ ਆਨਸਰ ਹੈ ਇਹਦਾ ਅੱਠ ਵਾਰ। ਨੈਕਸਟ ਹੈ, ਪੰਜਾਬ ਦੇ ਮੌਜੂਦਾ ਲੋਕਪਾਲ ਕੌਣ ਹਨ? ਰਾਈਟ ਆਨਸਰ ਹੈ ਇਹਦਾ ਵਿਨੋਦ ਕੁਮਾਰ ਸ਼ਰਮਾ। ਭਾਰਤ ਦੀ ਕਿਸ ਦਿਸ਼ਾ ਵੱਲ ਪੰਜਾਬ ਹੈ? ਤਾਂ ਇਹ ਹੈ ਉੱਤਰ ਪੱਛਮ। ਪੰਜਾਬ ਆਪਣੀ ਸਰਹੱਦ ਕਿੰਨੇ ਰਾਜਾਂ ਨਾਲ ਸਾਂਝੀ ਕਰਦਾ ਹੈ? ਤਾਂ ਤਿੰਨ ਰਾਜ ਤੇ ਅਤੇ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਜੰਮੂ। ਪੰਜਾਬ ਦੇ ਕਿੰਨੇ ਜ਼ਿਲ੍ਹੇ ਪਾਕਿਸਤਾਨ ਨਾਲ ਸਰਹੱਦੀ ਸੀਮਾ ਬਣਾਉਂਦੇ ਹਨ? ਤਾਂ ਰਾਈਟ ਆਨਸਰ ਹੈ ਇਹਦਾ ਛੇ। ਪੰਜਾਬ ਨਾਲ ਕਿਹੜੇ ਦੇਸ਼ ਦੀ ਸਰਹੱਦ ਲੱਗਦੀ ਹੈ? ਰਾਈਟ ਆਨਸਰ ਹੈ ਇਹਦਾ ਪਾਕਿਸਤਾਨ।
ਪੰਜਾਬ ਕਿੰਨੇ ਕਿਲੋਮੀਟਰ ਦੀ ਅੰਤਰਰਾਸ਼ਟਰੀ ਸਰਹੱਦ ਸਾਂਝੀ ਕਰਦਾ ਹੈ? ਰਾਈਟ ਆਨਸਰ ਹੈ ਇਹਦਾ ਪੰਜ ਸੌ ਤਰਵੰਜਾ ਕਿਲੋਮੀਟਰ। ਪੰਜਾਬ ਦਾ ਖੇਤਰਫਲ ਦੇਸ਼ ਦੇ ਕੁੱਲ ਖੇਤਰਫਲ ਦਾ ਕਿੰਨਾ ਪ੍ਰਤੀਸ਼ਤ ਹੈ? ਤਾਂ ਰਾਈਟ ਆਨਸਰ ਹੈ ਇਹਦਾ ਇੱਕ ਪੁਆਇੰਟ ਚੁਰੰਜਾ ਪਰਸੈਂਟ। ਨੈਕਸਟ ਹੈ, ਪੰਜਾਬ ਦੇ ਉੱਤਰ ਪੂਰਬ ਵਿੱਚ ਕਿਸ ਪ੍ਰਕਾਰ ਦਾ ਭੂਗੋਲਿਕ ਖੇਤਰ ਹੈ? ਤਾਂ ਇਹ ਹੈ ਸ਼ਿਵਾਲਿਕ ਪਹਾੜੀਆਂ ਦੀ ਲੜੀਆਂ। ਨੈਕਸਟ ਹੈ, ਪੰਜਾਬ ਦੀ ਸਮੁੰਦਰ ਤਲ ਤੋਂ ਉਸ ਔਸਤ ਉਚਾਈ ਲਗਭਗ ਕਿੰਨੀ ਹੈ? ਤਾਂ ਔਸਤ ਉਚਾਈ ਲਗਭਗ ਤਿੰਨ ਸੌ ਮੀਟਰ ਹੈ। ਨੈਕਸਟ ਹੈ, ਚੋਅ ਦੇ ਮੈਦਾਨ ਵਿੱਚ ਕਿਸ ਨੂੰ ਕਹਿੰਦੇ ਹਨ? ਚੋਅ ਦੇ ਮੈਦਾਨ ਉੱਚੇ ਮੈਦਾਨਾਂ ਦੀਆਂ ਮੌਸਮੀ ਨਦੀਆਂ ਦੇ ਮੈਦਾਨਾਂ ਨੂੰ। ਨੈਕਸਟ ਹੈ, ਪੰਜਾਬ ਵਿੱਚ ਮੌਸਮ ਧਾਰਾਵਾਂ ਨੂੰ ਕੀ ਕਹਿੰਦੇ ਹਨ? ਤਾਂ ਰਾਈਟ ਆਨਸਰ ਹੈ ਇਹਦਾ ਚੋਅ। ਨੈਕਸਟ ਹੈ, ਰਾਵੀ ਅਤੇ ਚਿਨਾਬ ਦੇ ਦਰਿਆ ਆਉਣ ਵਾਲੇ ਇਲਾਕਿਆਂ ਨੂੰ ਕੀ ਕਹਿੰਦੇ ਹਨ? ਰਾਵੀ ਅਤੇ ਚਿਨਾਬ ਦੇ ਵਿਚਕਾਰ ਆਉਣ ਵਾਲੇ ਇਲਾਕੇ ਨੂੰ ਰਚਨਾ ਦੁਆਬ ਕਹਿੰਦੇ ਹਨ। ਪੰਜਾਬ ਦਾ ਕਿਹੜਾ ਭਾਗ ਰਾਵੀ ਅਤੇ ਬਿਆਸ ਦਰਿਆ ਵਿਚਕਾਰ ਆਉਂਦਾ ਹੈ? ਤਾਂ ਰਾਵੀ ਅਤੇ ਬਿਆਸ ਦੇ ਵਿਚਕਾਰ ਆਉਣ ਵਾਲੇ ਦਰਿਆ ਨੂੰ ਕਹਿੰਦੇ ਹਨ ਮਾਝਾ। ਬਿਆਸ ਅਤੇ ਸਤਲੁਜ ਵਿਚਕਾਰ ਦੇ ਇਲਾਕੇ ਨੂੰ ਕੀ ਕਿਹਾ ਜਾਂਦਾ ਹੈ? ਤਾਂ ਰਾਈਟ ਆਨਸਰ ਹੈ ਇਹਦਾ ਦੁਆਬਾ ਖੇਤਰ। ਸਤਲੁਜ ਅਤੇ ਰਾਵੀ ਦਰਿਆ ਦੇ ਵਿਚਕਾਰ ਤਿਕੋਣੇ ਭਾਗ ਨੂੰ ਕੀ ਕਿਹਾ ਜਾਂਦਾ ਹੈ? ਤਾਂ ਰਾਈਟ ਆਨਸਰ ਹੈ ਇਹਦਾ ਦੁਆਬਾ। ਨੈਕਸਟ ਹੈ, ਪੰਜਾਬ ਦੇ ਘੱਗਰ ਅਤੇ ਸਤਲੁਜ ਦਰਿਆ ਵਿਚਕਾਰ ਦੇ ਭਾਗ ਨੂੰ ਕੀ ਕਿਹਾ ਜਾਂਦਾ ਹੈ? ਘੱਗਰ ਅਤੇ ਸਤਲੁਜ ਦੇ ਵਿਚਕਾਰ ਦੇ ਇਲਾਕੇ ਨੂੰ ਮਾਲਵਾ ਕਿਹਾ ਜਾਂਦਾ ਹੈ। ਨੈਕਸਟ ਹੈ, ਅੰਮ੍ਰਿਤਸਰ ਕਿਹੜੇ ਦੁਆਬ ਖੇਤਰ ਵਿੱਚ ਆਉਂਦਾ ਹੈ? ਰਾਈਟ ਆਨਸਰ ਹੈ ਇਹਦਾ ਰਚਨਾ ਦੁਆਬ। ਨੈਕਸਟ ਹੈ, ਚੱਜ ਦੁਆਬ ਕਿਹੜੇ ਦੋ ਦਰਿਆ ਵਿਚਕਾਰ ਦਾ ਖੇਤਰ ਹੈ? ਤਾਂ ਰਾਈਟ ਆਨਸਰ ਹੈ ਇਹਦਾ ਜਿਹਲਮ ਅਤੇ ਚਨਾਬ। ਨੈਕਸਟ ਹੈ, ਪੂਰਬ ਤੋਂ ਪੱਛਮ ਪੰਜਾਬ ਦੇ ਦੁਆਬਾਂ ਦਾ ਕ੍ਰਮ ਕੀ ਹੈ? ਤਾਂ ਰਾਈਟ ਆਨਸਰ ਹੈ ਇਹਦਾ ਬਿਸਤ ਜਲੰਧਰ, ਬਾਰੀ, ਰਚਨਾ ਅਤੇ ਚੱਜ ਦੁਆਬ।
ਨੈਕਸਟ ਹੈ, ਜੇਹਲਮ ਦਾ ਯੂਨਾਨੀ ਨਾਮ ਕੀ ਹੈ? ਜੇਹਲਮ ਦਰਿਆ ਦਾ ਯੂਨਾਨੀ ਨਾਮ ਕੀ ਹੈ? ਤਾਂ ਰਾਈਟ ਆਨਸਰ ਹੈ ਇਹਦਾ ਹਿਡੇਸਪਸ। ਨੈਕਸਟ ਹੈ, ਲੈਂਗਚੇਨ ਖੰਬਾਬ ਪੰਜਾਬ ਦੇ ਕਿਸ ਦਰਿਆ ਨੂੰ ਕਿਹਾ ਜਾਂਦਾ ਹੈ? ਰਾਈਟ ਆਨਸਰ ਹੈ ਇਹਦਾ ਸਤਲੁਜ ਦਰਿਆ। ਗੋਬਿੰਦ ਸਾਗਰ ਝੀਲ ਉੱਪਰ ਕਿਹੜਾ ਡੈਮ ਬਣਿਆ ਹੋਇਆ ਹੈ? ਰਾਈਟ ਆਨਸਰ ਹੈ ਇਹਦਾ ਭਾਖੜਾ ਡੈਮ। ਨੈਕਸਟ ਹੈ, ਗੋਬਿੰਦ ਸਾਗਰ ਜਲ ਭੰਡਾਰ ਕਿਹੜੇ ਦਰਿਆ ਉੱਪਰ ਹੈ? ਰਾਈਟ ਆਨਸਰ ਹੈ ਇਹਦਾ ਸਤਲੁਜ। ਨੈਕਸਟ ਹੈ, ਸਤਲੁਜ ਦਰਿਆ ਤੋਂ ਨਿਕਲਦੀ ਸਰਹਿੰਦ ਨਹਿਰ ਕਿਹੜੇ ਸ਼ਹਿਰ ਤੋਂ ਆਰੰਭ ਹੁੰਦੀ ਹੈ? ਰਾਈਟ ਆਨਸਰ ਹੈ ਇਹਦਾ ਰੋਪੜ। ਨੈਕਸਟ ਹੈ, ਪੌਂਗ ਡੈਮ ਕਿਹੜੇ ਦਰਿਆ ਉੱਪਰ ਬਣਿਆ ਹੋਇਆ ਹੈ? ਰਾਈਟ ਆਨਸਰ ਹੈ ਇਹਦਾ ਬਿਆਸ ਦਰਿਆ। ਨੈਕਸਟ ਹੈ, ਮੁਕੇਰੀਆਂ ਹਾਈਡਲ ਚੈਨਲ ਕਿਸ ਦਰਿਆ ਉੱਤੇ ਬਣਿਆ ਹੋਇਆ ਹੈ? ਰਾਈਟ ਆਨਸਰ ਹੈ ਇਹਦਾ ਬਿਆਸ ਦਰਿਆ। ਨੈਕਸਟ ਹੈ, ਗੁਰਦੁਆਰਾ ਮਣੀਕਰਨ ਸਾਹਿਬ ਕਿਸ ਦਰਿਆ ਦੀ ਸ਼ਾਖਾ ਉੱਤੇ ਸਥਿਤ ਹੈ? ਰਾਈਟ ਆਨਸਰ ਹੈ ਇਹਦਾ ਬਿਆਸ ਦਰਿਆ। ਨੈਕਸਟ ਹੈ, ਬਿਆਸ ਦਰਿਆ ਦੇ ਕੰਢੇ 'ਤੇ ਕਿਹੜੇ ਸ਼ਹਿਰ ਸਥਿਤ ਹਨ? ਤਾਂ ਰਾਈਟ ਆਨਸਰ ਹੈ ਇਹਦਾ ਗੋਇੰਦਵਾਲ ਸਾਹਿਬ ਅਤੇ ਸੁਲਤਾਨਪੁਰ ਲੋਧੀ। ਸ਼ਾਹਪੁਰ ਕੰਡੀ ਬੰਨ੍ਹ ਕਿਹੜੇ ਦਰਿਆ ਉੱਤੇ ਬਣਿਆ ਹੈ? ਰਾਈਟ ਆਨਸਰ ਹੈ ਇਹਦਾ ਰਾਵੀ ਦਰਿਆ। ਨੈਕਸਟ ਹੈ, ਮਾਧੋਪੁਰ ਹੈੱਡ ਵਰਕਸ ਉੱਪਰ ਕਿਹੜਾ ਬੰਨ੍ਹ ਬਣਿਆ ਹੋਇਆ ਹੈ? ਰਾਈਟ ਆਨਸਰ ਹੈ ਇਹਦਾ ਨੰਗਲ ਡੈਮ। ਨੈਕਸਟ ਹੈ, ਕਿਹੜੇ ਦਰਿਆ ਨੂੰ ਹਾਕਰਾ ਵੀ ਕਿਹਾ ਜਾਂਦਾ ਹੈ? ਰਾਈਟ ਆਨਸਰ ਹੈ ਘੱਗਰ। ਕਿਸ ਦਰਿਆ ਨੂੰ ਹਾਕਰਾ ਕਿਹਾ ਜਾਂਦਾ ਹੈ? ਤਾਂ ਰਾਈਟ ਆਨਸਰ ਹੈ।